ਧੰਨ ਵਾਹਿਗੁਰੂ ਸਾਹਿਬ ਜੀ। ਮਿਹਰ ਕਰੋ ਤ੍ਰਿਣ ਤੇ ਮੋਹਿ ਜਾਹੇ, ਗਰੀਬ ਨਿਵਾਜ ਨ ਦੂਸਰ ਤੋਸੋ। ਭੂਲ ਛਿਮੋ ਹਮਰੀ ਪ੍ਰਭ ਆਪ, ਨ ਭੂਲਨ ਹਾਰ ਕਹੂੰ ਕੋ ਮੋਸੋ। ਸੇਵ ਕਰੀ ਤੁਮਰੀ ਤਿਨ ਕੇ, ਸਭ ਹੀ ਗ੍ਰਹਿ ਦੇਖੀਅਤ ਦਰਬ ਭਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ, ਭਾਰੀ ਪੁਜਾਨ ਕੋ ਭਾਰੀ ਪਰੋਸੋ। ਡੰਡਾਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖਾ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖਾ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਆਪ ਸਰਬੱਤ ਹੀ ਸੰਗਤਾਂ ਬੜੇ ਲੰਮੇਰੇ ਸਮੇਂ ਤੋਂ ਅੱਤ ਦੀ ਗਰਮੀ ਦੇ ਮੌਸਮ ਦੇ ਵਿੱਚ ਚੌਂਕੜੇ ਗੱਡ ਕੇ ਬੈਠੇ ਹੋ। ਨਮਨ ਹੈ ਤੁਹਾਡੇ ਚੌਂਕੜਿਆਂ ਨੂੰ, ਜਿਹੜਾ ਗੁਰੂ ਕੀ ਹਜ਼ੂਰੀ ਦੇ ਅੰਦਰ ਗੁਰੂ ਦੀ ਸੋਭਾ ਵਧਾਉਣ ਵਾਸਤੇ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਦੇ ਨਾਲ ਗੁਰੂ ਹੈ ਤੇ ਗੁਰੂ ਦੇ ਨਾਲ ਸੰਗਤ ਹੈ, ਤਾਂ ਹੀ ਇਹ ਸਮਾਗਮ ਸਫਲ ਹੁੰਦੇ ਹਨ। ਬੜਾ ਸਾਥ ਦਿੱਤਾ ਹੈ।
ਤੁਸੀਂ ਜਾਣਦੇ ਹੋ ਅਰਦਾਸ ਦਾ ਸਮਾਂ ਹੋ ਚੁੱਕਾ ਤੇ ਕੁਝ ਕੁ ਮਿੰਟਾਂ ਦੀ ਹਾਜ਼ਰੀ ਵਾਸਤੇ ਸਮਾਂ ਪ੍ਰਾਪਤ ਹੋਇਆ ਹੈ। ਤੇ ਜਾਂਦੇ ਜਾਂਦੇ ਭਾਈ ਮਨਵੀਰ ਸਿੰਘ ਜੀ ਪਉਵਿੰਡ ਵਾਲੇ ਅਖੀਰ ਤੇ ਇੱਕ ਛੋਟਾ ਜਿਹਾ ਬੋਲ ਬੋਲ ਕੇ ਗਏ। ਕਹਿੰਦੇ, ਜਿਨਕੇ ਪੁਰਬ ਮਨਾਤੇ ਹੋ ਤਿਨ ਕੀ ਬਾਤ ਵੀ ਮਾਨਾ ਕਰੋ। ਆਓ ਜੋ ਅਸੀਂ ਮਹਾਂਪੁਰਖਾਂ ਦੇ ਜਨਮ ਦਿਹਾੜੇ ਤੇ ਇਕੱਤਰ ਹੋਏ ਹਾਂ, ਸਾਢੇ ਕੁ ਪੰਜ ਸੌ ਸਾਲ ਪਹਿਲਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਗੁਰਬਾਣੀ ਅੰਦਰ ਕਹਿੰਦੇ ਆ, ਤੇ ਕੁਝ ਕੁ ਸਾਲ ਪਹਿਲਾਂ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਮਹਾਂਪੁਰਖ ਤੇ ਹੋਰ ਜਿੰਨੇ ਵੀ ਸੰਸਾਰ ਦੇ ਉੱਪਰ ਤਤ ਬੇਤੇ ਮਹਾਂਪੁਰਖ ਹੋਏ ਨੇ, ਸਾਨੂੰ ਕੀ ਗੱਲਾਂ ਕਹਿੰਦੇ ਹਨ। ਸਾਰੀ ਸਿੱਖਿਆ ਦੀ ਬਾਤ ਹੈ, ਪਰ ਅਸਲ ਗੱਲ ਹੈ ਮੰਨਣ ਦੀ। ਪਹਿਲੀ ਬੇਨਤੀ ਆਪ ਜੀ ਦੇ ਚਰਨਾਂ ਪਾਸ ਹੈ, ਬੜੇ ਸੋਹਣੇ ਸੱਜ ਕੇ ਬੈਠੇ ਹੋ, ਕੁਛ ਚੰਦ ਕੁ ਮਿੰਟਾਂ ਦੀ ਗੱਲ ਹੈ। ਜਿਹੜੇ ਮੇਰੇ ਵੀਰ ਭੈਣਾਂ ਪਿੱਛੇ ਬੈਠੀਆਂ ਨੇ, ਹੱਥ ਜੋੜ ਕੇ ਬੇਨਤੀ, ਜੇ ਤੁਸੀਂ ਉੱਠ ਕੇ ਅਗਾਂਹ ਆ ਸਕਦੇ ਹੋ ਤੇ ਆਓ ਗੁਰੂ ਦੇ ਨੇੜੇ ਹੋ ਕੇ ਬੈਠੀਏ, ਕਿਉਂਕਿ ਹੁਣ ਅਰਦਾਸ ਹੋਣੀ ਹੈ। ਆਂਦੇ ਜਿੰਨਾ ਨੇੜੇ ਹੋ ਕੇ ਮਹਾਂਪੁਰਖਾਂ ਕੋਲ ਜਦੋਂ ਕੋਈ ਬਚਨ ਕਰਨ ਵਾਸਤੇ ਜਾਂਦੇ ਤੇ ਦੂਰੋਂ ਨਹੀਂ ਨਾ ਕਰਦੇ, ਹੋਰ ਨੇੜੇ ਹੋ ਜਾਈਏ, ਹੋਰ ਨੇੜੇ ਹੋ ਜਾਈਏ। ਤੇ ਇਹ ਮਹਾਂਪੁਰਖਾਂ ਦਾ ਵੀ ਮਹਾਂਪੁਰਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ, ਉਹ ਵੀ ਇਹਨਾਂ ਦੇ ਨੇੜੇ ਹੋ ਕੇ ਗੱਲਾਂ ਪੂਰੀਆਂ ਕਰਾਉਂਦੇ ਆ। ਆਓ ਸਾਰੇ ਜਾਣੇ ਉੱਠ ਕੇ ਅੱਗੇ ਆਈਏ ਤੇ ਆਪਣੀ ਤੇ ਦਾਸ ਦੀ ਹਾਜ਼ਰੀ ਲਵਾਉਂਦਿਆਂ ਦੋਵੇਂ ਹੱਥ ਜੋੜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਜਪੁਜੀ ਸਾਹਿਬ ਨੇ ਗੁਰਬਾਣੀ ਅੰਦਰ ਕਿਹਾ, ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਕਹਿੰਦੇ ਤੀਰਥਾਂ ਤੇ ਜਾ, ਤਪ ਕਰ, ਦਾਨ ਦੇ, ਜਿੰਨਾ ਵੱਡਾ ਮਰਜ਼ੀ ਦੇ ਦੇ ਦਾਨ, ਮਿਲਣਾ ਕੀ ਆ? ਜੇ ਕੋ ਪਾਵੈ ਤਿਲ ਕਾ ਮਾਨ, ਤਿਲ ਮਾਤਰ ਵਡਿਆਈ ਮਿਲੇਗੀ। ਇੰਨੀ ਕੁ ਗੱਲ ਸੁਣ ਕੇ ਬਸ ਕਰ ਜਾਂਦੇ ਆ। ਜਿਹੜੀ ਅਸਲ ਗੱਲ ਮਹਾਰਾਜ ਨੇ ਅਗਲੀ ਪੰਕਤੀ ਵਿੱਚ ਕਹੀ ਆ, ਉਹ ਅਸੀਂ ਸੁਣਦੇ ਨਹੀਂ। ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਮਹਾਰਾਜ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਵੇਰ ਤੋਂ ਬੈਠੇ ਆ, ਸੁਣੀ ਜਾ ਰਹੇ ਆ। ਕੀਰਤਨੀ ਜਥੇ ਨੇ ਕੀਰਤਨ ਕੀਤਾ, ਸਿੰਘ ਸਾਹਿਬ ਗਿਆਨੀ ਸਿੰਘਾਂ ਨੇ ਕਥਾ ਕੀਤੀ ਹੈ, ਢਾਡੀ ਸਿੰਘਾਂ ਨੇ ਇਤਿਹਾਸ ਸਰਵਣ ਕਰਾਇਆ ਹੈ, ਸੁਣੀ ਜਾ ਰਹੇ ਹਾਂ।
ਪਰ ਜਦੋਂ ਇੱਥੋਂ ਤੁਸੀਂ ਘਰਾਂ ਨੂੰ ਵਾਪਸ ਜਾਣਾ ਹੈ ਤੇ ਇੰਨੇ ਲੰਮੇ ਸਮੇਂ ਦੇ ਵਿੱਚ ਜੋ ਜੋ ਸੁਣਿਆ ਹੈ ਉਹਦੇ ਵਿੱਚੋਂ ਕੁਝ ਕੁ ਚੁਣ ਲਓ ਕਿ ਇਹਨਾਂ ਨੂੰ ਮੰਨਣਾ ਵੀ ਹੈ, ਕਿਉਂਕਿ ਮਹਾਰਾਜ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ। ਜੇ ਸੁਣ ਕੇ ਉਹਨੂੰ ਮੰਨਾਂਗੇ ਫਿਰ ਹੀ ਹੋਵੇਗਾ। ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਦਰਗਾਹ ਵਿੱਚ ਮਾਣ ਤਾਈਓ ਮਿਲਣਾ। ਮਹਾਂਪੁਰਖਾਂ ਨੇ ਮੰਨਿਆ ਹੈ, ਮਹਾਂਪੁਰਖਾਂ ਦੇ ਨਾਲ ਰਹੇ, ਵਿਦਿਆ ਪ੍ਰਾਪਤ ਕੀਤੀ ਤੇ ਦੱਸਿਆ ਕਰਦੇ ਸਨ ਕਿ ਜਿੱਦਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਗੁਰਬਾਣੀ ਅੰਦਰ ਸਾਨੂੰ ਦਾਤਾਂ ਬਖਸ਼ਿਸ਼ ਕੀਤੀਆਂ, ਗੁਰਬਾਣੀ ਬਖਸ਼ੀ ਹੈ, ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ। ਭਲਿਆਂ ਸਮਿਆਂ ਵਿੱਚ ਜਿਨ੍ਹਾਂ ਨੂੰ ਬਾਣੀ ਨਹੀਂ ਸਮਝ ਆਉਂਦੀ ਸੀ ਉਦੋਂ ਧਾਰਨਾ ਵਾਲਾ ਕੀਰਤਨ ਹੁੰਦਾ ਸੀ। ਤੇ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਕੀਰਤਨ ਕਰਿਆ ਕਰਦੇ ਸਨ ਧਾਰਨਾ ਵਾਲਾ, ਤੇ ਕੀ ਕਹਿੰਦੇ ਸਨ, ਆਓ ਜਪੀਏ ਰਲ ਕੇ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਸਾਡੇ ਸਤਿਗੁਰਾਂ ਜਹਾਜ ਬਣਾਇਆ, ਆਜੋ ਜਿਨੇ ਪਾਰ ਲੰਘਣਾ। ਸਾਡੇ ਸਤਿਗੁਰਾਂ ਜਹਾਜ ਬਣਾਇਆ ਜੀ, ਆਜੋ ਜਿਨੇ ਪਾਰ ਲੰਘਣਾ। ਸਾਡੇ ਸਾਡੇ ਸਤਿਗੁਰਾਂ ਜਹਾਜ ਬਣਾਇਆ, ਆਜੋ ਜਿਨੇ ਪਾਰ ਲੰਘਣਾ। ਸਾਡੇ ਤਰ ਜਾਣਗੇ ਨਸੀਬਾਂ ਵਾਲੇ, ਪਾਪੀ ਬੰਦੇ ਰਹਿ ਜਾਣਗੇ, ਤਰ ਜਾਣਗੇ।
ਤਰ ਜਾਣਗੇ ਨਸੀਬਾਂ ਵਾਲੇ, ਪਾਪੀ ਬੰਦੇ ਰਹਿ ਜਾਣਗੇ, ਤਰ ਜਾਣਗੇ। ਮਾਫ ਕਰਿਓ, ਗਲਾ ਥੋੜਾ ਜਿਹਾ ਸਾਥ ਨਹੀਂ ਦਿੰਦਾ, ਪਰ ਮਹਾਂਪੁਰਖਾਂ ਦੇ ਜੋ ਵਿਚਾਰ ਸਨ ਉਹ ਸਾਂਝੇ ਜ਼ਰੂਰ ਕਰਨੇ ਸਨ। ਇਹ ਤਾਂ ਗੱਲ ਸੀ ਕਿ ਕੀ ਉਹਨਾਂ ਨੇ ਸਾਨੂੰ ਕਿਹਾ ਹੈ, ਅਸੀਂ ਇੱਥੋਂ ਤੱਕ ਹੀ ਸੀਮਿਤ ਰਹਿ ਜਾਂਦੇ ਹਾਂ। ਮਹਾਰਾਜ ਗੁਰਬਾਣੀ ਅੰਦਰ ਕਹਿੰਦੇ ਆ, ਉਹ ਵੀ ਅਸੀਂ ਸੁਣ ਕੇ ਉੱਥੋਂ ਤੱਕ ਹੀ ਰਹਿ ਜਾਂਦੇ ਹਾਂ। ਤੇ ਮਹਾਂਪੁਰਖਾਂ ਨੇ ਧਾਰਨਾ ਵਿੱਚ ਕਿਹਾ, ਕੀ ਕਿਹਾ? ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਇਹਨਾਂ ਬਾਤਾਂ ਨੂੰ ਜਦੋਂ ਅਸੀਂ ਮੰਨਾਂਗੇ ਫਿਰ ਸਾਡੀ ਗਤੀ ਹੋਣੀ ਹੈ। ਸਾਡੇ ਸਤਿਗੁਰਾਂ ਜਹਾਜ਼ ਬਣਾਇਆ, ਆ ਜਾਓ ਜਿਹਨੇ ਪਾਰ ਲੱਗਣਾ। ਕਿਹੜਾ ਜਹਾਜ਼ ਬਣਾਇਆ? ਮਹਾਂਪੁਰਖ ਦੱਸਿਆ ਕਰਦੇ ਸਨ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਤਰੇ। ਕੋਈ ਚੜੇ ਤਾਂ ਸਹੀ ਇਹ ਜਹਾਜ਼ ਦੇ ਉੱਪਰ। ਗੱਲਾਂ ਬੜੀਆਂ ਕਰੀ ਜਾਂਦੇ ਆ, ਚੜਾਂਗੇ ਚੜਾਂਗੇ, ਚੜਨਾ ਹੈ ਚੜਨਾ ਹੈ, ਸੁਣੀ ਜਾਂਦੇ ਆ, ਕਹੀ ਜਾਂਦੇ ਆ। ਆਜੋ ਹੁਣ ਕੁਝ ਸਮਾਂ ਮੰਨ ਵੀ ਲਈਏ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਝੋਲੀ ਵਿੱਚ ਪਵਾਈਏ। ਇੰਨੀ ਕੁ ਬੇਨਤੀ ਹਾਜ਼ਰੀ ਪ੍ਰਵਾਨ ਕਰਨੀ। ਫਿਰ ਆਪਾਂ ਰਲ ਕੇ ਆਨੰਦ ਸਾਹਿਬ ਗੁਰਬਾਣੀਆਂ ਦਾ ਜਾਪ ਕਰਾਂਗੇ ਤੇ ਅਰਦਾਸ ਵਿੱਚ ਸ਼ਾਮਲ ਹੋਵਾਂਗੇ। ਆਓ ਜੋ ਮਹਾਂਪੁਰਖਾਂ ਨੇ ਕਿਹਾ ਹੈ ਤੇ ਜੋ ਗੁਰੂ ਕੀ ਗੁਰਬਾਣੀ ਕਹਿੰਦੀ ਹੈ, ਜੇ ਉਹਨਾਂ ਦੇ ਪੁਰਬ ਮਨਾਉਣੇ ਤੇ ਉਹਨਾਂ ਦੀਆਂ ਗੱਲਾਂ ਵੀ ਮੰਨੀਏ, ਰਲ ਕੇ ਕੁਝ ਸਮੇਂ ਵਾਸਤੇ ਨਾਮ ਦੇ ਨਾਲ ਹਾਜ਼ਰੀ ਪਾਈਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਆ ਜਪਿਆ ਉਹਨਾਂ ਮਹਾਂਪੁਰਖਾਂ ਨੇ ਜਿਨ੍ਹਾਂ ਦੇ ਅਸੀਂ ਪੁਰਬ ਮਨਾਉਂਦੇ ਹਾਂ, ਤੇ ਸੰਗ ਨਾ ਕਰੋ ਜਪਣ ਦੇ ਵਿੱਚ, ਖੁੱਲ ਕੇ ਗੂੰਜਾਂ ਪਾ ਦਿਓ, ਪਤਾ ਲੱਗੇ ਕਿ ਅਸੀਂ ਕਿਸੇ ਮਹਾਂਪੁਰਖ ਦਾ ਜਨਮ ਦਿਹਾੜਾ ਮਨਾਇਆ ਤੇ ਉਹਦੀਆਂ ਬਾਤਾਂ ਵੀ ਮੰਨੀਆਂ। ਵਾਹਿਗੁਰੂ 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 ਵਾਹਿਗੁਰੂ। ਇਹ ਅਸਲ ਆਨੰਦ ਹੈ। ਜੇ ਮੰਨਣਾ ਹੈ ਨਾ ਕੁਝ ਸੁਣਿਆ ਸਵੇਰ ਦਾ, ਤੇ ਘਰਾਂ ਵਿੱਚ ਜਾ ਕੇ ਇਹ ਜ਼ਰੂਰ ਕਰਿਆ ਕਰੋ, ਸਵੇਰੇ ਸ਼ਾਮ ਪੰਜ ਸੱਤ ਮਿੰਟ ਜਿੰਨਾ ਤੁਹਾਡੇ ਕੋਲ ਬਲ ਪਵੇ ਬੱਚਿਆਂ ਨਾਲ ਮਿਲ ਕੇ। ਇਹੀ ਕੀਤਾ ਮਹਾਂਪੁਰਖਾਂ ਨੇ ਤੇ ਇੱਥੋਂ ਤੱਕ ਬਣ ਗਏ। ਜੇ ਅਸੀਂ ਵੀ ਕਰਾਂਗੇ ਤੇ ਅਸੀਂ ਵੀ ਪਰਮੇਸ਼ਰ ਕਿੱਥੋਂ ਤੱਕ ਲੈ ਜਾਵੇਗਾ। ਇਹ ਪੁਕਾਰ ਹੈ ਸਾਡੇ ਅੰਦਰ ਦੀ ਰੱਬ ਨੂੰ।
ਇਹ ਵਾਹਿਗੁਰੂ ਕਹਿਣ ਦੇ ਵਿੱਚ ਹੀ ਹੈ ਕਿ ਮਹਾਰਾਜ ਮੈਂ ਹਮ ਅਵਗੁਣ ਭਰੇ, ਇੱਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਮੇਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਗੁਣਿਓ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸਾਡੀ ਅਰਦਾਸ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਮੁੱਚੇ ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਤੇ ਪਰਮੇਸ਼ਰ ਦੀ ਕਿਰਪਾ ਹੋਈ, ਉਹਨਾਂ ਨੇ ਘਾਲਣਾ ਘਾਲੀ ਤੇ ਲੋਕਾਈ ਨੂੰ ਉਪਦੇਸ਼ ਗੁਰੂ ਦਾ ਦੇਣ ਵਾਸਤੇ ਇਸ ਰਾਹ ਦੇ ਉੱਪਰ ਤੁਰੇ। ਸਾਡੇ ਵਰਗਿਆਂ ਨੇ ਸੁਣਿਆ, ਬਾਂਹ ਫੜੀ ਉਹਨਾਂ ਨੇ, ਘੁੱਟ ਕੇ ਬਾਂਹ ਫੜ ਲਈ, ਇਸ ਰਸਤੇ ਤੇ ਤੋਰ ਦਿੱਤਾ। ਪਰ ਮਨ ਬੜਾ ਡੋਲਦਾ ਹੈ, ਇੰਨਾ ਕੁ ਡੋਲਦਾ ਹੈ ਕਿ ਪਰਮੇਸ਼ਰ ਆਪ ਹੀ ਕਿਰਪਾ ਕਰਕੇ ਜੋੜੀ ਬੈਠਾ ਹੈ, ਨਹੀਂ ਤੇ ਸਾਡੇ ਵਰਗੇ ਤੇ ਕਦੋਂ ਦੇ ਕਿੱਧਰ ਬੰਨੇ ਹੋ ਜਾਣ। ਅਰਦਾਸ ਕਰਿਓ ਇਹ ਡੋਲੇ ਨਾ। ਗੁਰੂ ਦੇ ਅੱਗੇ ਅਰਦਾਸ ਤੇ ਰੋਜ਼ ਹੀ ਹੁੰਦੀ ਹੈ। ਡੰਡੌਤ ਬੰਦਨ ਅਨੇਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਘਰ ਹੱਥ। ਪਰ ਸੰਗਤ ਅਰਦਾਸ ਕਰੇ ਮਹਾਰਾਜ ਕਦੇ ਡੋਲੀਏ ਨਾ, ਦ੍ਰਿੜ ਰਹੀਏ। ਗੁਰੂ ਤੋਂ ਆਜ਼ਾਦੀ ਨਾ ਮੰਗੀ, ਅੱਜ ਆਜ਼ਾਦੀ ਦਾ ਦਿਨ ਹੈ ਨਾ। ਗੱਲਾਂ ਬੜੀਆਂ ਨੇ ਪਰ ਨਹੀਂ ਕਰ ਸਕਦੇ, ਪਰ ਇਹਦੇ ਵਿੱਚੋਂ ਇੱਕ ਹੀ ਗੱਲ ਮੈਂ ਕਹਿਣਾ ਚਾਹੁੰਦਾ ਸੀ ਕਿ ਆਜ਼ਾਦੀ ਜਿਹੜੀ ਹੁੰਦੀ ਹੈ ਨਾ, ਗੁਰੂ ਕੋਲੋਂ ਨਹੀਂ ਮੰਗੀ ਦੀ ਹੁੰਦੀ, ਦੇਸ਼ ਕੋਲੋਂ, ਪਿੰਡ ਕੋਲੋਂ, ਕਿਤੋਂ ਵੀ ਆਜ਼ਾਦੀ ਮੰਗ ਲਓ, ਪਰ ਗੁਰੂ ਕੋਲੋਂ ਜਿਸ ਦਿਨ ਆਜ਼ਾਦੀ ਮੰਗੋਗੇ ਨਾ, ਉਹ ਦਿਨ ਸਾਡਾ ਕੱਖ ਨਹੀਂ ਜੀ ਰਹਿਣਾ। ਗੁਰੂ ਦੇ ਹੁਕਮ ਦੇ ਵਿੱਚ ਹੀ ਰਹਿਣਾ ਹੀ ਬੜੀ ਵੱਡੀ ਬਾਤ ਹੈ। ਗੁਰੂ ਕੋਲੋਂ ਕਦੇ ਆਜ਼ਾਦ ਨਹੀਂ ਹੋਈਦਾ। ਜਦੋਂ ਸਿਰ ਦਾ ਸਾਈਂ ਹੱਥ ਰੱਖੇ ਨਾ, ਆਪਣੇ ਕਾਇਦੇ ਕਾਨੂੰਨ 'ਚ ਮੰਨ ਕੇ ਰੱਖੇ, ਉਦੋਂ ਹੀ ਜੀਵਨ ਜਿਉਣ ਦਾ ਆਨੰਦ ਆਉਂਦਾ, ਮਜ਼ਾ ਆਉਂਦਾ। ਨਹੀਂ ਤੇ ਸਾਨੂੰ ਪਤਾ ਹੀ ਨਹੀਂ ਅਸੀਂ ਕਿਹੜੇ ਰਾਹ ਜਾਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਮਹਾਂਪੁਰਖਾਂ ਵੱਲੋਂ ਤੇ ਦਾਸ ਵੱਲੋਂ। ਆਪ ਸਰਬੱਤ ਸੰਗਤ ਦੂਰੋਂ ਨੇੜਿਓਂ ਚੱਲ ਕੇ ਆਏ ਹੋ, ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਮਹਾਂਪੁਰਖਾਂ ਦੀ ਫਤਿਹ, ਦਾਸ ਦੀ ਫਤਿਹ ਪ੍ਰਵਾਨ ਕਰੋ ਤੇ ਰਲ ਮਿਲ ਕੇ ਸ਼੍ਰੀ ਆਨੰਦ ਸਾਹਿਬ ਗੁਰਬਾਣੀਆਂ ਦੇ ਜਾਪ ਕਰੀਏ ਜੀ। ਅਰਦਾਸ ਵਿੱਚ ਸ਼ਾਮਿਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਸਾਹਿਬ ਗੁਰਬਾਣੀਆਂ ਦੇ ਜਾਪ ਹੋ ਚੁੱਕੇ ਹਨ। ਆਓ ਸਰਬੱਤ ਸੰਗਤ ਰਲ ਮਿਲ ਕੇ ਅਰਦਾਸ ਦੇ ਵਿੱਚ ਹਾਜ਼ਰੀ ਭਰੀਏ ਜੀ। ਤੁਧ ਆਗੇ ਅਰਦਾਸ ਹਮਾਰੀ।